ਤੁਸੀਂ ਇੰਨੀ ਪੁਲਿਸ ਲਿਆ ਕੇ ਇੱਥੇ ਇਹ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, KYC ਨਹੀਂ ਕਰ ਰਹੇ, 2-2 ਹਜ਼ਾਰ ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ, ਮਕਾਨ ਤੁਸੀਂ ਨਹੀਂ ਭਰ ਰਹੇ।
ਸਰ, ਪਰਮਿਸ਼ਨ ਤੱਕ ਤੁਸੀਂ ਰੁਕੇ ਕਿਉਂ ਨਹੀਂ?
ਇੱਕ ਮਿੰਟ ਭੈਣੇ, ਮੈਨੂੰ ਗੱਲ ਕਰ ਲੈਣ ਦਿਓ ਪੂਰੀ।
ਮੈਨੂੰ ਕਿਉਂ ਕਿਹਾ?
ਜੇ ਤੁਸੀਂ ਭੈਣੇ, ਇੱਕ ਸੈਕਿੰਡ, ਮੈਨੂੰ ਗੱਲ ਕਰ ਲੈਣ ਦਿਓ ਪੂਰੀ।
ਪਰਮਿਸ਼ਨ ਤੱਕ ਰੁਕੇ ਹੋ ਤੁਸੀਂ?
ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਏ, ਨਾ ਕਿ ਸਾਡੀ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਤਾਂ ਕੇਜਰੀਵਾਲ ਦੇ ਕਹਿਣ ਤੇ ਕੱਲ ਨੂੰ ਕਹੋਗੇ ਵੀ ਗੁਰੂ ਦਾ ਲੰਗਰ ਵੀ ਰੋਕੋ, ਵੀ ਗੁਰੂ ਦੇ ਲੰਗਰ ਵਾਸਤੇ ਪਰਮਿਸ਼ਨ ਚਾਹੀਦੀ ਹੈ।
ਪ੍ਰੋਪਰ ਪਰਮਿਸ਼ਨ।
ਇਹ ਗਰੀਬਾਂ ਦਾ ਲੰਗਰ ਨਹੀਂ ਹੈਗਾ।
ਚਲੋ ਯਾਰ।
ਇਹ ਪੰਜਾਬ ਡੀਐਸਪੀ ਸਾਹਿਬ, ਮੇਰੀ ਬੇਨਤੀ ਸੁਣੋ।
ਅਸੀਂ ਤਾਂ ਜੀ ਤੁਹਾਨੂੰ ਨਾ ਪਰਮਿਸ਼ਨ ਵਾਸਤੇ ਰਿਕੁਐਸਟ ਕੀਤੀ ਹੈ ਜੀ।
ਤੁਸੀਂ ਪੰਜਾਬ ਸਰਕਾਰ ਦੀ ਨੌਕਰੀ ਕਰ ਰਹੇ ਹੋ ਕਿ ਕੇਜਰੀਵਾਲ ਦੀ ਕਰ ਰਹੇ ਹੋ?
ਅਸੀਂ ਸਰਕਾਰ ਦੀ ਕਰ ਰਹੇ ਹਾਂ, ਸਿੱਧੀ ਜੀ ਗੱਲ ਹੈ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਨੂੰ ਪਰਮਿਸ਼ਨ।
ਤੁਸੀਂ ਮੈਨੂੰ ਪਰਮਿਸ਼ਨ ਦੇ ਦਿਓ, ਤੁਸੀਂ ਪਰਮਿਸ਼ਨ ਵਿਖਾਓ। ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਕੀ ਹੈ?
ਰੋਕਣ ਦੀ ਪਰਮਿਸ਼ਨ ਦੇ ਦਿਓ ਸਰ ਸਾਨੂੰ।
ਗੁੰਡਾਗਰਦੀ ਨਾ ਨਾ ਕਰੋ ਯਾਰ।
ਹਾਂ, ਰੋਕਣ ਦੀ ਪਰਮਿਸ਼ਨ ਤੁਸੀਂ ਦੇ ਦਿਓ, ਚਲਾਨ ਦੀ ਅਸੀਂ ਦੇ ਦਾਂਗੇ ਤੁਹਾਨੂੰ। ਦੱਸੋ।
ਗੁੰਡਾਗਰਦੀ, ਪੁਲਿਸ ਗੁੰਡਾਗਰਦੀ ਕਰੇਗੀ ਯਾਰ? ਹੁਣ ਦੱਸੋ, ਥਾਂ ਥਾਂ ਤੇ ਚਿੱਟਾ ਵਿਕਦਾ ਪਿਆ, ਲੋਕਾਂ ਨੂੰ ਫਿਰੌਤੀਆਂ ਆ ਰਹੀਆਂ ਨੇ, ਉਹ ਤਾਂ ਤੁਸੀਂ ਰੋਕਦੇ ਨਹੀਂ। ਤੁਸੀਂ ਇਹ ਲੋਕਾਂ ਦੀ ਭਲਾਈ ਵਾਸਤੇ ਆ, ਇੱਕ ਮਿੰਟ ਨਹੀਂ ਕਰੋ। ਆ ਜਿੰਨੇ ਬੰਦੇ ਬੈਠੇ ਨੇ ਗਰੀਬ, ਇਹਨਾਂ ਨੂੰ ਪੁੱਛੋ ਕਿਸੇ ਕੋਲ ਰੁਪਈਆ ਲਿਆ, ਪੁੱਛੋ।
ਹਾਂ, ਕੋਈ ਪੁੱਛ ਕੇ ਦੱਸੋ ਕਿ 1 ਰੁਪਏ ਦਾ ਕੰਮ ਅਸੀਂ ਕੀਤਾ ਉਹਨਾਂ ਦਾ।
ਯਾਰ, ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ, ਐ ਨਾ ਕਰੋ ਮਾੜੀ ਮੋਟੀ ਯਾਰ। ਤੁਸੀਂ ਆਪਦੀ ਵਰਦੀ ਦੀ, ਆਪਦੇ ਪ੍ਰਮਾਤਮਾ ਨੇ
ਰੋਕਣ ਦੀ ਕੋਈ ਪਰਮਿਸ਼ਨ ਨਹੀਂ ਸਰ।
ਸਾਰਾ ਪਿੰਡ ਖੜਾ ਹੈ ਇੱਥੇ, ਤੁਸੀਂ ਪੁੱਛ ਲਓ ਉਹਨਾਂ ਤੋਂ ਜਾ ਕੇ।
ਤੁਹਾਨੂੰ ਐਡੀ ਵੱਡੀ ਕੁਰਸੀ ਦਿੱਤੀ ਹੈ।
ਮੇਰੀ ਗੱਲ ਸੁਣੋ ਸਰ, ਚਲਾਉਣ ਦੀ ਪਰਮਿਸ਼ਨ ਕਿੱਥੇ ਹੈ ਜੇ ਮੇਰੇ ਕੋਲੇ ਰੋਕਣ ਦੀ?
ਤੇਜਿੰਦਰ ਜੀ, ਸਾਡੇ ਕੋਲ ਵੇਖੋ, ਸੀਐਸਸੀ ਅਸੀਂ ਸੈਂਟਰ ਲਾਇਆ, ਆਈਡੀਆਂ ਸਾਡੇ ਕੋਲ ਨੇ, ਕਾਮਨ ਸਰਵਿਸ ਸੈਂਟਰ।
ਆਈਡੀ ਹੈਗੀ ਹੈ ਸਾਡੇ ਕੋਲ, ਸੀਐਸਸੀ ਪਰਮਿਸ਼ਨ ਹੈਗੀ ਹੈ। ਆਈਡੀ ਪਰਮਿਸ਼ਨ ਹੀ ਹੁੰਦੀ ਹੈ ਕਾਰਡ ਬਣਾਉਣ ਦੀ। ਸੀਐਸਸੀ ਆਈਡੀ ਹੈਗੀ ਹੈ ਸਾਡੇ ਕੋਲ ਅਪਰੂਵ।
ਇਹਦਾ ਤਹਿਸੀਲਦਾਰ ਸਾਹਿਬ, ਤੁਹਾਨੂੰ ਇਹਦਾ ਪਤਾ ਹੋਣਾ ਨਾ।
ਸਿਰਫ ਇਹ ਕਰ ਰਹੇ ਹਾਂ ਜਿਹੜਾ ਕਿਤੇ ਸਮਾਰੋਹ ਕਰਨਾ।
ਨਹੀਂ ਨਹੀਂ, ਮੇਰੀ ਗੱਲ ਸੁਣੋ। ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ,
ਸਮਾਰੋਹ ਨਹੀਂ ਕਰ ਰਹੇ ਅਸੀਂ, ਸੇਵਾ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ।
ਪਬਲਿਕ ਗੈਦਰਿੰਗ।
ਹਾਂ, ਇਹ ਦੁਕਾਨ ਹੈ ਸਾਡੀ ਸੀਐਸਸੀ ਆਈਡੀ।
ਤੁਸੀਂ ਮੇਰੀ ਗੱਲ ਸੁਣੋ ਨਾ। ਜਿਹੜੇ ਲੋਕ ਨੇ ਇਹੋ ਸੈਂਟਰ ਜਿਹੜੇ ਬਾਜ਼ਾਰ 'ਚ ਫਾਜ਼ਿਲਕਾ, ਅਬੋਹਰ ਕਿੰਨੇ ਖੁੱਲੇ ਹੋਏ ਨੇ, ਤੁਸੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਿਹਾ ਵੀ ਫਾਰਮ ਬੰਦ ਕਰੋ? ਉਹ ਪੈਸੇ ਲੈਂਦੇ ਨੇ। ਕਿਸੇ ਕੋਲ ਫਾਰਮ ਦਾ 200 ਰੁਪਈਆ ਡੀਐਸਪੀ ਸਾਹਿਬ, ਕਿਸੇ ਕੋਲ 500 ਰੁਪਈਆ। ਇਹਨਾਂ ਗਰੀਬਾਂ ਕੋਲ ਪੈਸਾ ਨਹੀਂ ਹੈਗਾ ਆਦੇ ਮਕਾਨ ਅਪਲਾਈ ਕਰਨ ਵਾਸਤੇ, ਫਲੱਸ਼ਾਂ ਅਪਲਾਈ ਕਰਨ ਵਾਸਤੇ 2-200।
ਜਾਣਾ ਪੈਣਾ ਪਲੀਜ਼।
ਨਹੀਂ ਨਹੀਂ, ਕਿਉਂ ਜਾਣਾ ਪੈਣਾ ਹੈ?
ਨਹੀਂ, ਤੁਸੀਂ ਹੁਣ ਲੈ ਕੇ ਕਿਸ ਵਾਸਤੇ ਚੱਲੇ ਹੋ? ਅਸੀਂ ਕਿਹੜਾ ਅਪਰਾਧ ਕੀਤਾ ਇੱਥੇ ਜਿਹੜਾ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ?
ਸਾਡੇ ਕੋਲੇ ਪਰਮਿਸ਼ਨ ਨਹੀਂ ਹੈਗੀ ਜੀ, ਪਰਮਿਸ਼ਨ।
ਨਹੀਂ,
ਸੀਐਸਸੀ ਆਈਡੀ
ਅੱਛਾ,
ਤੁਸੀਂ ਪਰਮਿਸ਼ਨ,
ਹੈ ਸਰ, ਸੀਐਸਸੀ ਆਈਡੀ ਪਰਮਿਸ਼ਨ
ਸੀਐਸਸੀ ਸੈਂਟਰ ਦੀ ਹੈ ਸਰ।
ਤੁਸੀਂ ਆਓ ਇੱਧਰ ਆਓ,
ਹੁੰਦੀ ਹੈ।
ਆਓ ਆਓ, ਇੱਧਰ ਆਓ, ਚਲੋ।
ਆਓ ਇੱਥੇ ਬਾਓ। ਆ ਬੈਠੋ, ਕਿੱਥੇ ਕੰਪਿਊਟਰ ਵਾਲੇ? ਇੱਧਰ ਆ ਯਾਰ, ਕਿੱਥੇ ਗਿਆ ਮੁੰਡਾ?
ਅਰੇ ਅਰੇ ਅਰੇ,
ਆਈਡੀ ਵਿਖਾ ਆਪਦੀ। ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਅਸੀਂ ਕਰਾਂਗੇ ਆਪਦੇ।
ਮੈਂ ਤਾਂ ਪਰਮਿਸ਼ਨ ਪੇਪਰ ਮੰਗਦਾ।
ਨਹੀਂ, ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ। ਤੁਹਾਡੇ ਕੋਲ ਸਾਡਾ ਸਾਡੇ ਕੋਲ ਅਥਾਰਟੀ ਸੀਐਸਸੀ ਸੈਂਟਰ ਸਰਕਾਰੀ, ਸਾਡੇ ਕੋਲ
ਐਸਐਚਓ ਸਾਹਿਬ, ਫੋਨ ਦਿਓ, ਇਹ ਸੀਐਸਸੀ ਆਈਡੀ ਹੈ।
ਆ ਸਾਡਾ ਫੋਨ
ਸਰਕਾਰੀ ਆਈਡੀ ਹੈ
ਰਾਜੂ, ਐਸਐਚਓ ਸਾਹਿਬ ਜੀ ਨੂੰ ਫੋਨ ਦਿਓ, ਫੋਨ ਦਿਓ।
ਦਿਓ ਨਾ ਜਿਹੜਾ ਤੁਸੀਂ ਫੋਨ ਦਿਓ ਸਾਡਾ।
ਸੈਂਟਰ ਦੀ। ਇੱਕ ਮਿੰਟ,
ਐਸਐਚਓ ਸਾਹਿਬ, ਫੋਨ ਦਿਓ, ਸੀਐਸਸੀ ਆਈਡੀ ਹੈ ਉਸ 'ਚ। ਫੋਨ ਦਿਓ ਸਾਡਾ, ਸੀਐਸਸੀ ਆਈਡੀ ਹੈ ਉਸ 'ਚ, ਆਈਡੀ ਪਾਸਵਰਡ ਹੈਗਾ।
ਫੋਨ ਦਿਓ ਭਾਜੀ, ਫੋਨ ਦਿਓ ਵਾਪਸ ਪਲੀਜ਼। ਫੋਨ ਨਹੀਂ ਤੁਸੀਂ ਖੋ ਸਕਦੇ। ਇਹ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਣੀ ਭਾਜੀ ਅਸੀਂ, ਐ ਨਾ ਕਰੋ। ਆ ਸੀਐਸਸੀ ਆ ਵੇਖੋ ਭਾਜੀ, ਇੱਧਰ ਆਓ।
ਆ ਸੇ ਪ੍ਰੂਫ ਦੇਖ ਲਓ।
ਤਹਿਸੀਲਦਾਰ ਸਾਹਿਬ ਕਿੱਥੇ ਨੇ?
ਮੈਂ ਕੱਢ ਕੇ ਦੇਣਾ।
ਤਹਿਸੀਲਦਾਰ ਸਾਹਿਬ, ਇੱਧਰ ਆਓ, ਆ ਵੇਖੋ, ਆਈਡੀ ਵੇਖੋ ਨਾ।
ਨਹੀਂ ਨਹੀਂ, ਉਹ ਤੁਹਾਡਾ ਕੰਮ ਹੈ ਸਰ, ਦੇਖੋ, ਆਓ ਪਹਿਲਾਂ ਚੈੱਕ ਕਰੋ।
ਚਾਹੀਦੀ ਸਾਨੂੰ
ਫਿਰ ਤੁਹਾਨੂੰ ਕੀ ਚਾਹੀਦਾ ਸੀ ਸਰ?
ਨਹੀਂ ਨਹੀਂ, ਆਈਡੀ ਜਦੋਂ ਕਮਾਲ ਹੋ ਗਈ ਯਾਰ, ਜਦੋਂ ਇਹ
ਹੁਣ ਜਿਹੜੀ ਚੀਜ਼ ਤੁਹਾਨੂੰ ਦੇ ਰਹੇ
ਸਰਕਾਰ ਨੇ ਅਪਰੂਵ
ਸਕੀਮ ਇੱਕ
ਅਸੀਂ।
ਕੀਤਾ ਹੈ ਸਾਨੂੰ।
ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਕਿਵੇਂ ਕਰ ਦੋਗੇ ਵੀ ਇਹ ਆਈਡੀ?
ਇਨਕਾਰੀ ਨਹੀਂ ਕਰ ਰਹੇ ਅਸੀਂ, ਪਬਲਿਕ ਗੈਦਰਿੰਗ ਵਾਸਤੇ ਜਿਹੜੀ ਪਰਮਿਸ਼ਨ ਲੈਣੀ ਉਹਦੀ ਗੱਲ ਕਰ ਰਹੇ।
ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ, ਵੀ ਝਾੜੂ ਵਾਲੇ ਘਾਬਰੇ ਪਏ ਨੇ ਵੀ ਹੁੰਦਾ ਕੀ
ਬਿਲਕੁਲ ਨਹੀਂ ਕਰ ਰਹੇ, ਬਿਲਕੁਲ ਨਹੀਂ, ਬਿਲਕੁਲ ਨਹੀਂ ਕਰ ਰਹੇ।
ਨਹੀਂ, ਤੁਸੀਂ ਪਬਲਿਕ ਨੂੰ ਰੋਕ ਸਕਦੇ ਹੋ ਸਰ?
ਪਿਆ ਪਿੰਡਾਂ 'ਚ, ਬੀਜੇਪੀ ਦਾ ਖਰਾਬ ਵੇਖ ਕੇ।
ਤੁਸੀਂ ਪਬਲਿਕ ਨੂੰ ਰੋਕ ਸਕਦੇ ਹੋ? ਨਹੀਂ ਰੋਕ ਸਕਦੇ ਨਾ, ਫਿਰ ਪਬਲਿਕ ਦੀ ਪਰਮਿਸ਼ਨ ਕਿਵੇਂ ਰੋਕਦਾ?
ਆ ਲਓ, ਆਈਡੀ ਵੇਖੋ, ਆ ਵੇਖੋ ਜੀ। ਮੀਡੀਆ ਵਾਲਿਆਂ ਨੂੰ ਮੇਰੀ ਬੇਨਤੀ, ਮੀਡੀਆ ਵਾਲਾ ਮੁੰਡਾ ਨਾਲ ਆਇਆ ਸੀ, ਕਿੱਥੇ ਹੈ? ਮੀਡੀਆ ਵਾਲਾ ਕਿੱਥੇ ਭਾਈ?
ਹਾਂਜੀ।
ਆ ਵੇਖੋ ਭਾਜੀ, ਆ ਵੇਖੋ, ਆ ਸੀਐਸਸੀ ਸੈਂਟਰ ਸਾਡੇ ਕੋਲ ਮਨਜ਼ੂਰੀ ਏ।
ਸਮਾਨ ਤੁਸੀਂ ਖੋਹ ਲਿਆ ਸਾਡਾ।
ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਤੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰਵਾਇਆ।
ਜਾਂ ਤਾਂ ਸਾਰਾ ਪਿੰਡ ਬੈਠਾ, ਜਿੰਨੇ ਲੋਕ ਆਏ ਨੇ ਉਹ ਗਰੀਬ ਆਏ ਨੇ, ਉਹਨਾਂ ਨੂੰ ਪੁੱਛੋ ਕਿਸੇ ਕੋਲ 1 ਰੁਪਈਆ ਲਿਆ ਹੋਵੇ।
ਇਹ ਪ੍ਰੂਫ ਹੈ, ਉੱਤੇ ਪੁੱਛ ਲਓ ਇੱਕ ਰੁਪਏ ਦਾ।
ਕਿਸੇ ਨੂੰ ਪੁੱਛ, ਅਸੀਂ ਕਿਸੇ ਕੋਲੋਂ ਕੋਈ 1 ਰੁਪਈਆ ਵੀ ਮੰਗਿਆ? ਬਿਲਕੁਲ ਫ੍ਰੀ ਸੇਵਾ ਕਰ ਰਹੇ ਆ। ਫ੍ਰੀ ਸੇਵਾ ਕਰਨ ਵਿੱਚ ਵੀ ਤੁਹਾਨੂੰ ਤਕਲੀਫ ਹੈ।
भाई साहब, फालतू में एक ही रुपयो लेके बाहर चले गए तो फिर ये किया रोक सके आगे अपन ने?
खो लिया, खो लिया है रोकण दे क्या
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ, ਫ੍ਰੀ ਚੱਲ ਰਿਹਾ, ਫ੍ਰੀ।
जिको काम करने को लाग रहा काम करने को लाग रहा जिको काम पंजाब सरकार ने करनो वो मैं करन लाग रहा।
हम काम करने को दिया बेचारा सगले छोड़ गए आप आपको काम।
चलो जी, कराओ आप आपको काम। कौन रोक ले सीधे काम में अठे ही मैं बैठे, अठे ही थे बैठे हो।
ਲੈ ਚਲੋ ਜੀ, ਮੈਨੂੰ ਥਾਣੇ ਲੈ ਚਲੋ, ਵੱਧ ਹੋਰ ਕੀ ਆ।
चालांगा तो सारे चालांगा थाने रोका फिर काम को
ਮੈਨੂੰ ਕਿੱਧਰ ਲਿਜਾਣਾ, ਕਿੱਥੇ ਮੈਨੂੰ ਲਿਜਾਣਾ ਕਿੱਥੇ, ਦੱਸ ਤਾਂ ਦਿਓ। ਲੈ ਜੇ ਗਰੀਬਾਂ ਪਿੱਛੇ ਸਾਨੂੰ ਥਾਣੇ ਵੀ ਜਾਣਾ ਪਿਆ ਤਾਂ ਮੈਂ ਜਾਊਂਗਾ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਮੈਨੂੰ ਲੈ ਜਾਣ, ਪਰ ਇਹ ਗਰੀਬਾਂ ਦੀ ਭਲਾਈ ਦੇ ਜਿਹੜੇ ਕੰਮ ਨੇ ਅਸੀਂ ਬਿਲਕੁਲ ਨਹੀਂ ਰੋਕਾਂਗੇ।
ਤੁਸੀਂ ਲੈ ਲਓ ਸਰ ਕੁਰਸੀ ਉਹ ਨਹੀਂ ਰੁਕਣਗੇ, ਹਾਂ, ਉਹ ਨਹੀਂ ਰੁਕਣਗੇ।
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ, ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ।
बिना ही बात का धक्का हो गया, धक्का हो गया।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।